ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ। ਕਮੈਂਟ ਕਰਕੇ ਦੱਸੋ ਕਿਹੋ ਜਿਹੀਆਂ ਬੋਲੀਆਂ ਅਤੇ ਕਿਹੋ ਜਿਹੇ ਗੀਤ ਕਿਵੇਂ ਲੱਗੇ। ਅੱਗੇ ਤੋਂ ਵੀ ਵਧੀਆ ਵਧੀਆ ਗੀਤ ਸੁਣਾਵਾਂ। ਜਦੋਂ ਧੀ ਨੂੰ ਵਿਦਾ ਕਰਨ ਲੱਗੇ ਲੱਗਦੇ, ਉਦੋਂ ਆਪਣਾ ਕੋਈ ਜ਼ੋਰ ਨਹੀਂ ਰਹਿੰਦਾ ਗਾ। ਆਪਾਂ ਹੱਥੀਂ ਸਹੇੜੇ ਹੁੰਦੇ ਆ, ਹੱਥੀਂ ਅਗਲੇ ਵਿਆਹ ਕੇ ਲੈ ਜਾਂਦੇ, ਆਪਾਂ ਫਿਰ ਵੀ ਕਹਿੰਦੇ ਹਾਂ, ਬੀਬੀ ਛੱਡ ਨੀ ਪੀੜ੍ਹੀ ਦਾ ਪਾਵਾ, ਸਾਡਾ ਨਹੀਂ ਦਾ ਦਾਵੇ ਵਾਲੇ ਲੈ ਨੀ ਚੱਲੇ। ਬੀਬੀ ਛੱਡ ਨੀ ਪੀੜ੍ਹੀ ਦਾ ਪਾਵਾ, ਸਾਡਾ ਨਹੀਂ ਦਾ ਆਵੇ ਵਾਲੇ ਲੈ ਨੀ ਚੱਲੇ। ਬੀਬੀ ਛੱਡ ਨੀ ਪੀੜ੍ਹੀ ਦੀ ਡੋਰ, ਸਾਡਾ ਜ਼ੋਰ ਜੋਰਾਵਰ ਲੈ ਨੀ ਚੱਲੇ। ਬੀਬੀ ਛੱਡ ਨੀ ਪੀੜ੍ਹੀ ਦੀ ਡੋਰ, ਸਾਡਾ ਨਹੀਂ ਜ਼ੋਰ ਜੋਰਾਵਰ ਲੈ ਨੀ ਚੱਲੇ।